ਪਰ ਲੋਕਾਂ ਦੇ ਮੁੱਦੇ ਗਾਇਬ ਨੇ। ਪੰਜਾਬ ਦਾ ਭਖਦਾ ਮੁੱਦਾ ਚਿੱਟੇ ਦਾ ਮੁੱਦਾ ਹੈ। ਚਿੱਟੇ ਦੇ ਮੁੱਦੇ ਦੇ ਉੱਤੇ ਦੋ ਵਾਰੀ ਸਰਕਾਰਾਂ ਬਣੀਆਂ। ਪਹਿਲਾਂ ਕੈਪਟਨ ਨੇ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ 4 ਹਫ਼ਤਿਆਂ 'ਚ ਕਰ ਦਿਆਂਗੇ, ਪਰ 5 ਸਾਲ ਉਹ ਲੰਘਾ ਗਿਆ। ਭਗਵੰਤ ਮਾਨ ਕਹਿੰਦਾ ਸੀਗਾ 4 ਮਹੀਨਿਆਂ 'ਚ ਕਰ ਦਿਆਂਗੇ, ਪਰ 26 ਮਹੀਨੇ ਇਹਨੂੰ ਵੀ ਹੋ ਗਏ। 10 ਸਾਲ ਲਗਾਤਾਰ ਬਾਦਲਾਂ ਦੀ ਸਰਕਾਰ ਰਹੀ, ਉਦੋਂ ਹੀ ਵਿਕਦਾ ਰਿਹਾ। ਪੰਜਾਬ ਦੇ ਹਜ਼ਾਰਾਂ ਨੌਜਵਾਨ ਪਿਛਲੇ 20 ਸਾਲ ਤੋਂ ਚਿੱਟੇ ਦੀ ਭੇਟ ਚੜ੍ਹ ਚੁੱਕੇ ਆ। ਮੈਂ ਵੱਖ-ਵੱਖ ਪਿੰਡਾਂ ਜਾਨਾ ਪੰਜਾਬ ਦਿਆਂ 'ਚ, ਕਿਤੇ ਪੰਜ ਮੌਤਾਂ, ਕਿਤੇ 10 ਮੌਤਾਂ, ਕਿਤੇ 20 ਮੌਤਾਂ, ਕਿਤੇ 30 ਮੌਤਾਂ। ਕੱਟਿਆਂ ਵਾਲੀ ਪਿੰਡ ਗਿਆ ਮੈਂ ਮਲੋਟ ਕੋਲੇ, 28 ਨੌਜਵਾਨ ਚਿੱਟੇ ਨਾਲ ਮਰੇ ਆ। ਨੌਜਵਾਨ ਇੱਕ ਮਰ ਜੇ ਤਾਂ ਘਾਟਾ ਨਹੀਂ ਪੂਰਾ ਹੁੰਦਾ, 28 28, 30 30 ਨੌਜਵਾਨ ਮਰ ਜਾਣੇ, ਪਿੰਡਾਂ ਦੇ ਪਿੰਡ ਸੁੰਨੇ ਹੋ ਚੱਲੇ ਆ। ਪਿੰਡ ਵਾਲਿਓ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਕੀ ਚਿੱਟਾ ਘਟ ਗਿਆ? ਕੀ ਜਵਾਨੀ ਮਰਨੋਂ ਹਟ ਗਈ?
ਬਾਈ, ਜਮਾਂ ਨਹੀਂ ਘਟਿਆ ਚਿੱਟਾ। ਮੈਂ
ਫੇਰ ਜੇ ਚਿੱਟਾ ਘਟਿਆ ਨਹੀਂ, ਨੌਜਵਾਨ ਮਰਨੋਂ ਨਹੀਂ ਹਟੇ, ਚਿੱਟੇ ਦਾ ਮੁੱਦਾ ਕਿਉਂ ਗਾਇਬ ਹੈ? ਚਿੱਟੇ ਦਾ ਮੁੱਦਾ ਇਸ ਕਰਕੇ ਗਾਇਬ ਹੈ ਕਿ ਇਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਲੋਕਾਂ ਜਾ ਕੇ ਚਿੱਟੇ ਦੀ ਗੱਲ ਕਰਾਂਗੇ, ਲੋਕ ਮੂਹਰੋਂ ਗਲ ਪੈਣਗੇ, ਲੋਕ ਮੂਹਰੋਂ ਘੇਰਨਗੇ, ਪੁੱਛਣਗੇ ਵੀ ਤੁਹਾਡੀਆਂ ਸਰਕਾਰਾਂ ਰਹੀਆਂ, ਤੁਸੀਂ ਰਾਜ ਕੀਤਾ, ਤੁਸੀਂ ਆਪਣੇ ਰਾਜ ਵੇਲੇ ਚਿੱਟਾ ਕਿਉਂ ਨਹੀਂ ਰੋਕਿਆ? ਇਸ ਕਰਕੇ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ, ਲਾਪਤਾ ਕਰਤਾ। ਤੁਸੀਂ ਕੋਈ ਪਾਰਟੀ ਦਾ ਪ੍ਰਚਾਰ ਕਰਨ ਵਾਲਾ ਪੋਸਟਰ ਦੇਖ ਲਓ, ਕੰਧਾਂ ਤੇ ਲੱਗਿਆ ਹੋਇਆ। ਆ ਬੀਬਾ ਦੇ ਪੋਸਟਰ ਲੱਗੇ ਆ ਕੰਧਾਂ ਤੇ, ਉਹ ਚਿੱਟੇ ਦਾ ਮੁੱਦਾ ਕਦੇ ਲਿਖਿਆ? ਦੂਜੀਆਂ ਪਾਰਟੀਆਂ ਦੇ ਲੱਗੇ ਆ, ਚਿੱਟੇ ਦਾ ਮੁੱਦਾ ਕਦੇ ਲਿਖਿਆ? ਪੰਜਾਬ ਦਾ ਮੁੱਖ ਮੰਤਰੀ ਤੀਰ ਛੱਡੀ ਜਾਂਦਾ ਖੜਾ ਸਟੇਜਾਂ ਦੇ ਉੱਤੇ, ਚੁਟਕਲੇ ਸੁਣਾਈ ਜਾਂਦਾ, ਕਹਾਣੀਆਂ ਸੁਣਾਈ ਜਾਂਦਾ, ਸਾਡੇ ਲੋਕ ਥੱਲੇ ਤਾੜੀਆਂ ਮਾਰ ਕੇ ਉੱਠ ਕੇ ਖੁਸ਼ ਖੁਸ਼ ਘਰ ਨੂੰ ਆ ਜਾਂਦੇ ਆ। ਮੁੱਦੇ ਸਾਰੇ ਗਾਇਬ ਨੇ। ਸਭ ਤੋਂ ਦੂਜਾ ਵੱਡਾ ਮੁੱਦਾ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ। ਮੈਂ ਲਗਾਤਾਰ 12 ਸਾਲ ਹੋ ਗਏ ਰੌਲਾ ਪਾਉਂਦੇ ਨੇ ਕਿ ਪੰਜਾਬ ਦੇ ਲੋਕੋ, ਤੁਹਾਡਾ ਪਾਣੀ ਮੁੱਕ ਚੱਲਿਆ। ਧਰਤੀ ਹੇਠਾਂ 20 ਸਾਲ ਦਾ ਪਾਣੀ ਬਚਿਆ ਪੰਜਾਬ ਕੋਲੇ। ਹਰ ਸਾਲ ਆਪਾਂ ਟੋਟਾ ਪਾਉਣ ਲੱਗ ਗਏ ਮੋਟਰਾਂ 'ਚ। ਹਰ ਸਾਲ 5 ਤੋਂ 7 ਫੁੱਟ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ। ਕਦੇ ਸੋਚਿਆ ਵੀ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਪਾਣੀ ਕਿੰਨੇ ਚਿਰ ਦਾ ਬਚਿਆ? ਆ ਮੈਂ ਬੰਗਲੌਰ ਜਾ ਕੇ ਆਇਆ, ਕਰਨਾਟਕਾ 'ਚ ਹਜ਼ਾਰਾਂ ਏਕੜ ਪੈਲੀ ਵਿਹਲੀ ਪਈ ਆ, ਬੇਆਬਾਦ ਪਈ ਆ, ਬੰਜਰ ਪਈ ਆ। ਉਹਨਾਂ ਲੋਕਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਇਹ ਜਿਹੜੀ ਜ਼ਮੀਨ ਆ ਵਿਹਲੀ ਕਿਉਂ ਪਈ ਆ? ਉਹ ਕਹਿੰਦੇ ਸਾਡੇ ਕੋਲੇ ਅੱਜ ਤੋਂ 25 ਸਾਲ ਪਹਿਲਾਂ 100 ਫੁੱਟ ਤੇ ਪਾਣੀ ਹੁੰਦਾ ਸੀ, ਅੱਜ 2000 ਫੁੱਟ ਤੇ ਵਗ ਗਿਆ, ਧਰਤੀ ਬੰਜਰ ਹੋ ਗਈ। ਤੁਹਾਡੀ ਕਹਾਣੀ ਵੀ ਪੰਜਾਬੀਓ 20 ਸਾਲ ਬਾਅਦ ਇਹੀ ਹੋਣੀ ਹੈ। ਬਹੁਤੇ ਥਾਵਾਂ ਨਹਿਰੀ ਪਾਣੀ ਪਹੁੰਚਦਾ ਨਹੀਂ।
ਜਿੱਥੇ ਪਹੁੰਚਦਾ ਉੱਥੇ ਲਾਉਂਦੇ ਨਹੀਂ। ਆ ਮੇਰੇ ਆਪ ਕਹਿੰਦਾ ਹੈ ਕਿ ਮੈਂ ਤੇਲਾਂ ਦੇ ਪਾਣੀ ਪਹੁੰਚਾਤਾ, ਉਹ ਪਿੱਛੋਂ ਸੂਏ ਉੱਚੇ ਕਰਤੇ, ਮੋਘੇ ਉੱਚੇ ਕਰਤੇ, ਢਾਲ ਜਾਲੇ ਦੇਤੀ, ਗਾਹਾਂ ਪਾਣੀ ਪਹੁੰਚ ਗਿਆ, ਪਿਛਲੇ ਪਿੰਡ ਮਾਰੇ ਗਏ।
ਸਹੀ ਗੱਲ ਹੈ।
ਇਹ ਹਾਲਾਤ ਹੈ। ਪੰਜਾਬ ਪਟਵਾਰ ਯੂਨੀਅਨ ਦਾ ਪ੍ਰਧਾਨ ਜਿਹੜਾ ਮੁੰਡਾ ਗਹਿਰੀ, ਵੀਰੇ ਇੱਕ ਮਿੰਟ।
ਚੁੱਪ ਕਰ ਜਾ ਤੂੰ। ਹੋਰ ਬੁਲਾ।
ਜਿਹੜਾ ਮੁੰਡਾ ਗਹਿਰੀ ਤੋਂ ਹੈ, ਪਟਵਾਰੀਆਂ ਦਾ ਪ੍ਰਧਾਨ ਆ ਪੰਜਾਬ ਦਾ, ਉਹਦਾ ਮੈਨੂੰ ਕੱਲ੍ਹ ਫੋਨ ਆਇਆ, ਕਹਿੰਦਾ ਬਾਈ ਸਰਕਾਰ ਨੇ ਸਾਡੀ ਡਿਊਟੀ ਇਹ ਲਾਈ ਸੀ ਵੀ ਪੰਜਾਬ ਦੇ ਪਿੰਡਾਂ ਜਾਓ, ਉੱਥੋਂ ਰਿਪੋਰਟਾਂ ਬਣਾ ਕੇ ਭੇਜੋ ਵੀ ਪੰਜਾਬ ਦੇ ਚੱਪੇ ਚੱਪੇ ਨੂੰ ਨਹਿਰੀ ਪਾਣੀ ਲੱਗਣ ਲਾਤਾ। ਉਹ ਕਹਿੰਦਾ ਅਸੀਂ ਜਵਾਬ ਦਿੱਤਾ ਵੀ ਅਸੀਂ ਇਹ ਧੋਖਾ ਪੰਜਾਬ ਨਾਲ ਨਹੀਂ ਕਰ ਸਕਦੇ। ਜੇ ਅਸੀਂ ਰਿਪੋਰਟ ਬਣਾ ਕੇ ਦੇ ਦੇ ਵੀ ਪੂਰੇ ਪੰਜਾਬ ਨੂੰ ਪਾਣੀ ਨਹਿਰੀ ਲੱਗਣ ਲੱਗ ਗਿਆ, ਜਿਹੜਾ ਮਾੜਾ ਮੋਟਾ ਪਾਣੀ ਬਚਿਆ ਉਹ ਵੀ ਖੋਹ ਕੇ ਦੂਜੇ ਸੂਬਿਆਂ ਨੂੰ ਦੇ ਦੇਣਗੇ। ਤੁਹਾਡੀਆਂ ਤਿੰਨ ਨਹਿਰਾਂ ਭਰੀਆਂ ਰਾਜਸਥਾਨ ਨੂੰ, ਇੰਦਰਾ ਗਾਂਧੀ ਨਹਿਰ, ਗੰਗ ਕਨਾਲ ਨਹਿਰ, ਰਾਜਸਥਾਨ ਫੀਡਰ, ਉਹ ਜਾਂਦੀਆਂ ਭਰੀਆਂ ਤੁਹਾਡੀਆਂ ਤਿੰਨੇ ਨਹਿਰਾਂ। 12, 12,500 ਕਿਊਸਕ ਫੁੱਟ ਪਾਣੀ ਉਹਨਾਂ ਨਹਿਰਾਂ ਦੇ ਵਿੱਚ ਜਾਂਦਾ ਪਾਇਆ ਬਾਈ। ਕਿੰਨਾ ਹੁੰਦਾ ਪਤਾ? ਜੇ ਲੱਖ ਏਕੜ ਦੇ ਵਿੱਚ ਫੁੱਟ ਫੁੱਟ ਪਾਣੀ ਖੜ੍ਹਾ ਕਰ ਦਈਏ, ਇੰਨਾ ਪਾਣੀ ਤੁਹਾਡਾ ਜਾ ਰਿਹਾ। ਜਦੋਂ ਡੁੱਬਣਾ ਮਰਨਾ ਹੜ੍ਹਾਂ ਦੇ ਨਾਲ, ਉਦੋਂ ਪੰਜਾਬ ਕੋਲੇ ਪਾਣੀ ਵਾਧੂ ਹੈ। ਆਹ ਘੱਗਰ ਟੁੱਟਿਆ, ਸਤਲੁਜ ਟੁੱਟਿਆ, ਡੁੱਬਿਆ ਮਰਿਆ ਪੰਜਾਬ ਹੈ। ਜਦੋਂ ਪਾਣੀ ਦੀ ਲੋੜ ਆ ਪੰਜਾਬ ਨੂੰ, ਉਦੋਂ ਪੰਜਾਬ ਕੋਲੇ ਪਾਣੀ ਨਹੀਂ ਆ। 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਗਾਤਾਰ ਹੁੰਦੀ ਆ ਰਹੀ ਹੈ, ਪਰ ਕਦੇ ਪੰਜਾਬ ਦੇ ਲੋਕਾਂ ਦੇ ਅੰਦਰ, ਕਦੇ ਪੰਜਾਬ ਦੀਆਂ ਚੋਣਾਂ ਦੇ ਅੰਦਰ, ਵੋਟਾਂ ਦੇ ਅੰਦਰ, ਲੋਕ ਸਭਾ ਹੋਣ, ਵਿਧਾਨ ਸਭਾ ਹੋਣ, ਪਾਣੀ ਕਦੇ ਮੁੱਦਾ ਨਹੀਂ ਬਣਿਆ ਬਾਈ। ਬਣਿਆ ਬਾਈ ਪਾਣੀ ਮੁੱਦਾ ਕਦੇ?
ਬੁਰਾ ਹਾਲ।
ਉਹ ਅਚਾਰ ਪਾਉਂਦੇ ਹੋ ਪਿੰਡ ਵਾਲੇ, ਅਚਾਰ ਮੱਕੀ ਦਾ? ਨਾ ਪਾਓ ਬਾਈ, ਇਹ ਅਚਾਰ ਨਾ ਪਾਓ, ਅਚਾਰ ਬੜਾ ਖਤਰਨਾਕ ਹੈ। ਤੁਹਾਡੀਆਂ ਪਸ਼ੂ, ਤੁਹਾਡੀਆਂ ਮੱਝਾਂ ਗਾਵਾਂ ਨਵੇਂ ਦੁੱਧ ਹੋਣੋਂ ਹਟ ਗਈਆਂ।
ਸਹੀ ਗੱਲ ਹੈ।
ਉੱਲੀ ਤੁਹਾਡੇ ਦੁੱਧ ਤੇ ਆਉਣ ਲੱਗ ਗਈ। ਸੋਨੂੰ ਮੈਂ 2 ਦਿਨ ਦੀ ਬੇਹੀ ਦਾਲ ਖਵਾਵਾਂ, ਖਾ ਲਓਗੇ? ਮੱਝਾਂ ਨੂੰ ਫਿਰ ਪਾਉਂਦੇ ਹੋ ਯਾਰ। ਆ ਜਾਓ ਫਿਰ ਬਾਈ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਅੰਦਰ ਆ ਜਾਓ। ਉਹ ਆਪਣਾ ਸਪੀਕਰ ਵਾਲਿਆ, ਉਹ ਗੱਡੀ ਵਾਲਿਆ, ਉਹ ਇਹਦੇ ਮੂਹਰੇ ਬਾਈ ਸਿਆਂ, ਆ ਉੱਤੋਂ ਢੱਕ ਦੇ, ਉਹ ਲਿਫਾਫੇ ਨਾਲ ਢੱਕ ਦੇ, ਮੱਚ ਜਾਣਗੀਆਂ ਜੌਂਟਾਂ। ਮੂਹਰੋਂ, ਮੂਹਰੋਂ, ਮੂਹਰੋਂ।
ਉਹ
ਬਾਈ, ਉਹ ਬਾਈ ਚੁੱਪ ਕਰ ਜਾ।
ਲੱਖਾ ਬਾਈ, ਬਾਈ, ਤਾਂ ਕਰਕੇ
ਚੁੱਪ ਕਰੋ ਯਾਰ। ਤਾਰ ਨਹੀਂ ਆਉਂਦੀ, ਤਾਰ।
ਲੋੜ ਨੂੰ ਹੀ ਬੋਲਦਾ।
ਉਹ ਬੰਦੇ ਉੱਧਰ ਵੀ ਖੜੇ।
ਉੱਥੇ ਤਾਰ ਨਹੀਂ ਜਾਣੀ, ਉੱਥੇ ਤਾਰ ਚੜ ਜਾ ਇੱਥੇ। ਆ ਛਾਤਰੀ ਲਾ ਦੀ ਤੇਰੇ ਨੂੰ।
ਮੀਂਹ ਹਟ ਹੀ ਗਿਆ ਮੈਨੂੰ ਲੱਗਦਾ।
ਇਹ ਲੈ, ਬੋਲ ਇੱਥੇ, ਲਾ ਰੇੜੂਆ।
ਮੈਨੂੰ ਤਾਂ ਕੋਈ ਨਹੀਂ, ਮੇਰਾ, ਮੈਂ ਰਹਿਣ ਦੋ, ਰਹਿਣ ਦੋ, ਕੋਈ ਗੱਲ ਨਹੀਂ ਮੈਨੂੰ, ਆ ਕੋਈ ਗੱਲ ਨਹੀਂ।
ਸੁਣ ਲਓ, ਸੁਣ।
ਉਹ ਬਾਈ ਸੁਣ ਲਓ ਹੁਣ ਧਿਆਨ ਨਾਲ ਯਾਰ, ਸੁਣ ਲਓ।
ਤੂੰ ਬੋਲ ਪਾ, ਫੇਰ ਹਟਣਗੇ।
ਬਾਈ ਜੀ, ਮਾਈਕ ਤੋਂ ਬਿਨਾਂ ਬੋਲਿਆ ਜਾਊਗਾ।
ਉਹ ਮੈਂ ਐਂ ਬੋਲ ਦੂੰਗਾ ਬਾਈ, ਬੋਲ ਦੂੰਗਾ ਮੈਂ। ਉਹ ਬਾਈ ਚੁੱਪ ਵੀ ਰਹੋ।
ਚੁੱਪ ਤਾਂ ਕਰ ਜਾਓ, ਸੁਣ ਲਓ। ਜੇ ਤੂੰ ਬੋਲਣ ਲੱਗ ਗਿਆ ਬਾਈ, ਉਹਦੀ ਹਟ ਜਾਣਗੇ। ਤੂੰ ਬੋਲ।
ਮਰਜ਼ੀ ਬੋਲਦੇ।
ਬੋਲ ਪਾ, ਤੂੰ ਬੋਲਣ ਲੱਗ ਜਾ, ਆਪੇ ਹਟ ਜਾਣਗੇ।
ਹੈਂ? ਸੋ ਮੈਂ ਗੱਲ ਕਰ ਰਿਹਾ ਸੀਗਾ ਕਿ ਤੁਸੀਂ ਮੱਝਾਂ ਦਾ ਅਚਾਰ ਜਿਹੜਾ ਪਾਉਂਦੇ ਹੋ, ਇਹ ਨੁਕਸਾਨਦੇਹ ਆ ਬਾਈ, ਨਾ ਪਾਓ।
ਬਸ ਹਾਂ, ਇੱਥੇ ਚਲਾ ਲੈ ਗੱਲ। ਹਾਂ, ਚਲਾ ਦੇ, ਆਪੇ ਖੜ ਜਾਣਗੇ।
ਤੁਹਾਡਾ ਪੰਜਾਬੀਆਂ ਦੀ ਤੀਜੀ ਪੀੜ੍ਹੀ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ, ਜੋ ਹਾਲਾਤ ਸਾਡੇ ਬਣੀ ਜਾਂਦੇ ਆ।
ਠੀਕ ਹੈ।
50% ਸ਼ੁਕਰਾਣੂਆਂ ਦੀ ਗਿਣਤੀ ਪੰਜਾਬੀਆਂ 'ਚ ਘਟ ਚੁੱਕੀ ਆ ਬਾਈ। ਤੁਹਾਡੇ ਮਾਨਸਾ ਚਾਰ ਸੈਂਟਰ ਆ, ਬਠਿੰਡੇ ਸੱਤ ਸੈਂਟਰ ਆ। ਕਿਹੜੇ ਸੈਂਟਰ ਆ? IVF centre. ਜਿਨ੍ਹਾਂ ਸੈਂਟਰਾਂ ਦੇ ਵਿੱਚ ਯੂਪੀ ਬਿਹਾਰ ਦੇ ਭਈਆਂ ਦਾ ਸਪਰਮ ਲਿਆ ਕੇ, ਵੀਰਜ ਲਿਆ ਕੇ, ਜਿੱਥੇ ਤੁਸੀਂ ਟੀਕੇ ਨਾਲ। ਚੱਲਦਾ ਕਿਉਂ ਨਹੀਂ? ਹਾਂ?
ਚੱਲਦਾ ਨਹੀਂ, ਸਪੀਕਰ ਖੜ ਗਿਆ।
ਬੰਦ ਹੋ ਗਿਆ।
ਚੱਲ ਫੇਰ ਹੋਰ ਕੀ ਹੈ? ਫੇਰ ਇੱਥੇ ਹੋ ਜਾ, ਮੇਜ਼ ਤੇ ਚੜ੍ਹ ਜਾ, ਇੱਥੇ ਚੜ੍ਹ ਜਾ।